ਹਾਂਜੀ, ਸਤਿ ਸ੍ਰੀ ਅਕਾਲ ਜੀ। ਦੇਖੋ ਭੈਣੋ, ਹਰਖ ਨਾ ਕਰਿਓ, ਆਪਾਂ ਕੁਝ ਕੁ ਜਨਾਨੀਆਂ ਦੀ ਗੱਲ ਕਰਦੇ ਹਾਂ। ਕੁਝ ਕੁ ਜਨਾਨੀਆਂ ਦੀ ਜਵਾਨੀ ਤੋਂ ਲੈ ਕੇ ਬੁਢੇਪੇ ਤੱਕ ਕੋਈ ਕਦਰ ਨਹੀਂ ਹੁੰਦੀ ਘਰ ਦੇ ਵਿੱਚ। ਜਦ ਤੋਂ ਸਹੁਰੇ ਘਰ ਵਿੱਚ ਆ ਜਾਂਦੀ ਹੈ, ਉਹਦੀ ਇੱਕ ਕੌਡੀ ਦੀ ਵੀ ਔਕਾਤ ਨਹੀਂ ਹੁੰਦੀ। ਮਤਲਬ ਇਹ ਸਮਝ ਲਓ ਵੀ ਉਹਨੂੰ ਕੋਈ ਨੀਚਾ ਦਿਖਾਉਣ ਦਾ ਮੌਕਾ ਛੱਡਿਆ ਹੀ ਨਹੀਂ ਜਾਂਦਾ ਹੈਗਾ। ਇੱਥੇ ਤੱਕ ਜਾਣੀ ਕਿ ਜੇ ਉਹਦੇ ਕਹੇ ਤੇ ਘਰ ਦੇ ਵਿੱਚ ਸੌਦਾ ਵੀ ਨਹੀਂ ਆਉਂਦਾ, ਹੋਰ ਤਾਂ ਹੋਰ ਦੂਰ ਦੀਆਂ ਗੱਲਾਂ ਰਹੀਆਂ। ਦੇਖੋ, ਉਸ ਜਨਾਨੀ ਬਾਰੇ ਸੋਚੋ, ਉਹਨੇ ਉਸ ਘਰ ਵਿੱਚ ਪੂਰੀ ਜ਼ਿੰਦਗੀ ਕਿਵੇਂ ਕੱਟੀ ਹੋਊਗੀ। ਹੌਲੀ ਹੌਲੀ ਪਹਿਲਾਂ ਤਾਂ ਉਹ ਸੱਸ ਸਹੁਰੇ ਦੇ ਵਿੱਚੋਂ ਨਿਕਲਦੀ ਆ, ਫਿਰ ਪਤੀ ਵੀ ਉਹੋ ਜਿਹਾ ਹੀ ਹੁੰਦਾ, ਗਾਹਾਂ ਉਹਦੀ ਔਲਾਦ ਵੀ ਉਹੋ ਜਿਹੀ ਹੁੰਦੀ ਆ, ਗਾਹਾਂ ਫਿਰ ਨੂੰਹ ਪੋਤੇ ਪੋਤੀਆਂ ਵੀ ਉਹੋ ਜਿਹੀ ਹੋ ਜਾਂਦੇ ਨੇ। ਕਿਉਂ ਇੱਕ ਆਦਤ ਬਣ ਜਾਂਦੀ ਹੈ ਵੀ ਇਹਦੇ ਨਾਲ ਸਾਰੇ ਪਰਿਵਾਰ ਨੇ ਇੱਕ ਨਹੀਂ ਕਰਨਾ। ਉਹਦੇ ਕਰਮ ਬੁੱਝੋਗੇ ਵੀ ਕਰਮ ਇਹੋ ਜਿਹੇ ਨੇ, ਜਾਂ ਫਿਰ ਵੀ ਜਿੱਕਣ ਕਹਿ ਦਿੰਦੇ ਨੇ ਵੀ ਇੱਕ ਦੇ ਮਗਰ ਸਾਰੇ ਕੁੱਤੇ ਪੈ ਜਾਣ ਤਾਂ ਉਹਨੂੰ ਕਮਲਾ ਬਣਾ ਕੇ ਛੱਡਦੇ ਨੇ, ਹੈ ਕਿ ਨਹੀਂ? ਉਹ ਬਹੁਤ ਜਨਾਨੀਆਂ ਨਾਲ ਇਹ ਕੰਮ ਹੁੰਦਾ, ਮੈਂ ਸਾਰੀਆਂ ਨਾਲ ਨਹੀਂ ਕਹਿੰਦੀ ਹੈਗੀ, ਬਹੁਤ ਨਾਲ ਹੁੰਦਾ ਹੋਊਗਾ। ਤੁਹਾਡੇ ਵੀ ਕੋਈ ਆਸ ਗੁਆਂਢ, ਪਿੰਡ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ, ਜਿਹਨੇ ਸਾਰੀ ਜ਼ਿੰਦਗੀ ਐਕਣ ਕੱਟੀ ਹੋਊ, ਜਿਵੇਂ ਇੱਕ ਕੁੱਤਾ ਰੋਟੀ ਖਾ ਗਿਆ ਤਾਂ ਵੀ ਠੀਕ ਆ, ਨਹੀਂ ਖਾਧੀ ਤਾਂ ਵੀ ਠੀਕ ਆ, ਘਰ ਦੀ ਰਾਖੀ ਕਰਦਾ ਕੁੱਤਾ, ਜੀ ਕਰਦਾ ਰੋਟੀ ਸਿੱਟਤੀ, ਜੀ ਕੀਤਾ ਨਾ। ਇਹੋ ਜਿਹੀ ਹਕੀਕਤ ਕਈ ਜਨਾਨੀਆਂ ਦੇ ਨਾਲ ਹੁੰਦੀ ਆ, ਇਹ ਸੱਚ ਆ।